ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਮਸਤੀ ਵਿੱਚ ਰੰਗੇ ਰਹਿਣ। ਇੱਕ ਦਿਨ ਪਿਤਾ ਨੇ ਆਖਿਆ, ਪੁੱਤਰ, ਤੂੰ ਆਪਣੇ ਘਰ ਦੀਆਂ ਗਊਆਂ ਮਹੀਆਂ ਚਾਰ ਕੇ ਲਿਆਇਆ ਕਰ। ਅੱਗੇ ਤਾਂ ਨੌਕਰ ਜਾਂਦੇ ਨੇ, ਹੁਣ ਤੁਸੀਂ ਆਪ ਜਾਓ, ਅੱਛੀ ਤਰ੍ਹਾਂ ਰਜਾ ਕੇ ਲਿਆਇਆ ਕਰੋ, ਨਾਲੇ ਬਾਹਰ ਫਿਰ ਕੇ ਪ੍ਰਸੰਨ ਰਵੇਂਗਾ, ਤੇਰਾ ਮਨ ਵੀ ਪਰਚਿਆ ਰਵੇਗਾ। ਤਾਂ ਗੁਰੂ ਸਾਹਿਬ ਜੀ ਬੋਲੇ, ਹੇ ਪਿਤਾ ਜੀ, ਜੋ ਕੁਛ ਆਪ ਆਖੋਗੇ ਉਹੀ ਮੈਂ ਕਰਾਂਗਾ। ਜਾਂ ਵੱਡੀ ਸਵੇਰ ਹੋਈ, ਗੁਰੂ ਜੀ ਨੂੰ ਕੁਛ ਖਾਣ ਵਾਸਤੇ ਲੜ ਪੱਲੇ ਬੰਨ੍ਹ ਦਿੱਤਾ, ਇਸ਼ਨਾਨ ਕਰਵਾ ਕੇ ਹੱਥ ਵਿੱਚ ਇੱਕ ਛਟੀ ਦੇਤੀ। ਗੁਰੂ ਜੀ ਗਊਆਂ ਮਈਆਂ ਦੇ ਰੱਸੇ ਖੋਲ ਕੇ ਬਾਹਰ ਲੈ ਗਏ, ਮਾਨੋ ਸ਼੍ਰੀ ਕ੍ਰਿਸ਼ਨ ਜੀ ਦੇ ਸਮਾਨ ਬ੍ਰਿਜ ਮੈਂ ਗਊਆਂ ਚਰਾਉਣ ਗਏ ਨੇ। ਬਿੰਦਰਾ ਬਾਨੂ ਅੱਗੇ ਮਹਾਰਾਜ ਜੀ ਗਊਆਂ ਨੂੰ ਚਰਾਉਂਦੇ ਚਰਾਉਂਦੇ ਇੱਕ ਸੁੰਦਰ ਸਥਾਨ ਦੇਖ ਕਰ ਇਕਾਂਤ ਬੈਠ ਗਏ, ਸਮਾਧੀ ਮੈਂ ਸਥਿਤ ਹੋ ਗਏ, ਸ਼੍ਰੀ ਪਰਮੇਸ਼ਰ ਜੀ ਦੀ ਬੰਦਗੀ ਮੈਂ ਲਿਵਲੀਨ ਹੋ ਗਏ। ਗਊਆਂ ਮਈਆਂ ਮਹਾਰਾਜ ਜੀ ਦੀਆਂ ਚਰਦੀਆਂ ਚਰਦੀਆਂ ਇੱਕ ਬੜੀ ਸੁੰਦਰ ਪ੍ਰਫੁੱਲਤ ਪੈਲੀ ਵੇਖ ਕਰ ਉਹਦੇ 'ਚ ਜਾ ਵੜੀਆਂ। ਸਭ ਚਰ ਕੇ ਰੱਜ ਕੇ ਉਸੇ ਖੇਤ ਵਿੱਚ ਬੈਠ ਗਈਆਂ। ਸੰਪੂਰਨ ਖੇਤ ਉਜਾੜਤਾ। ਇੰਨੇ ਮੈਂ ਖੇਤ ਦਾ ਮਾਲਕ ਆਇਆ, ਦੇਖੇ ਖੇਤ ਖਾ ਕੇ ਗਊਆਂ ਮਈਆਂ ਉੱਥੇ ਬੈਠ ਰਹੀਆਂ ਨੇ। ਉਹਨੇ ਗੁਰੂ ਨਾਨਕ ਜੀ ਨੇ ਆਖਿਆ, ਭਾਈ ਤੂੰ ਪਟਵਾਰੀ ਦਾ ਪੁੱਤਰ ਹੈ, ਮੇਰੀ ਖੇਤੀ ਸਾਰੀ ਉਜਾੜ ਦਿੱਤੀ ਜੇ, ਇਸ ਉਜਾੜੇ ਦਾ ਜਵਾਬ ਕਰ ਤੇ ਭਲਾ ਚਰਾਵਾ ਬਣਿਆ। ਗੁਰੂ ਨਾਨਕ ਜੀ ਆਖਿਆ, ਭਾਈ ਤੇਰਾ ਕੁਝ ਨਹੀਂ ਉਜੜਿਆ, ਤੇ ਕਿਉਂ ਬੋਲਦਾ, ਕਿਆ ਹੋਇਆ ਜੇ ਕਿਸੇ ਪਸ਼ੂ ਨੇ ਮੂੰਹ ਪਾ ਲਿਆ? ਖੁਦਾਏ ਜਿਹੜਾ ਖੇਤ ਤੇਰਾ ਬਚ ਗਿਆ, ਇਸੇ ਵਿੱਚ ਬਰਕਤ ਘਤ ਸੀ, ਤੇ ਬੋਲਦਾ ਕਿਉਂ ਹੈ? ਉਹ ਚੁੱਪ ਨਾ ਕਰੇ, ਗੁਰੂ ਨਾਨਕ ਸਾਹਿਬ ਜੀ ਨਾਲ ਲੜਨ ਲੱਗਾ। ਨਾਨਕ ਜੀ ਤੇ ਉਹ ਜ਼ਿਮੀਂਦਾਰ ਦੋਵੇਂ ਝਗੜਦੇ ਝਗੜਦੇ ਰਾਏ ਬੁਲਾਰ ਦੇ ਪਾਸ ਆਏ। ਤਲਵੰਡੀ ਦਾ ਹਾਕਮ ਸੀ। ਉਸ ਖੇਤ ਵਾਲੇ ਪੁਕਾਰ ਕੀਤੀ, ਰਾਏ ਜੀ, ਤੇਰੇ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ। ਪਾਸੋਂ ਲੋਕਾਂ ਆਖਿਆ ਜੋ ਨਾਨਕ ਦਾ ਦੀਵਾਨਾ ਹੈ, ਪਰ ਕਾਲੂ ਨੂੰ ਸੱਦੋ। ਰਾਏ ਨੇ ਕਾਲੂ ਨੂੰ ਸਦਵਾਇਆ। ਜਦੋਂ ਕਾਲੂ ਆਇਆ, ਰਾਏ ਆਖਿਆ, ਕਾਲੂ ਤੂੰ ਇਸ ਪੁੱਤਰ ਨੂੰ ਸਮਝਾਉਂਦਾ ਨਹੀਂ, ਗਰੀਬ ਦਾ ਖੇਤ ਉਜਾੜ ਆਇਆ। ਰਾਏ ਨੇ ਆਖਿਆ, ਕਾਲੂ ਤੂੰ ਇਸ ਪੁੱਤਰ ਨੂੰ ਸਮਝਾ, ਹੁਣ ਇਹ ਤੁਰਕ ਹੈ, ਪੁਕਾਰ ਕਰਦਾ। ਕਾਲੂ ਆਖਿਆ, ਰਾਏ ਜੀ ਮੈਂ ਕਿਆ ਕਰਾਂ, ਇਹਦਾ ਮਸਤਾਨਾ ਹੋ ਰਹਿੰਦਾ, ਕੁਛ ਕਰਦਾ ਨਹੀਂ। ਨਾਨਕ ਜੀ ਆਖਿਆ, ਕਾਲੂ ਤੂੰ ਜਾ ਕੇ ਉਜਾੜਾ ਭਰ ਦੇ, ਮੈਂ ਕੁਝ ਨਹੀਂ ਆਖਦਾ। ਨਾਨਕ ਜੀ ਆਖਿਆ, ਰਾਏ ਜੀ ਤੁਸੀਂ ਕਿਉਂ ਲੜਦੇ ਹੋ? ਉੱਥੇ ਇੱਕ ਬੂਟਾ ਵੀ ਨਹੀਂ ਉਜੜਿਆ, ਜੇ ਕਿਸੇ ਪਸ਼ੂ ਪੈਰ ਵੀ ਨਹੀਂ ਪਾਇਆ, ਇਹਦਾ ਐਵੇਂ ਬੋਲੀ ਜਾਂਦਾ। ਉਹ ਜ਼ਿਮੀਂਦਾਰ ਬੋਲਿਆ, ਮੇਰਾ ਸਾਰਾ ਖੇਤ ਉਜੜ ਗਿਆ, ਮੈਂ ਝੂਠਾ, ਮੇਰਾ ਨਿਆਂ ਕਰੋ, ਉੱਥੇ ਇੱਕ ਬੂਟਾ ਵੀ ਨਹੀਂ ਰਿਹਾ। ਨਾਨਕ ਜੀ ਆਖਿਆ, ਰਾਏ ਜੀ ਤੁਸੀਂ ਆਪਣਾ ਆਦਮੀ ਭੇਜ ਦਿਓ, ਉੱਥੇ ਇੱਕ ਪੱਠਾ ਵੀ ਨਹੀਂ ਟੁੱਕਿਆ। ਤੇ ਰਾਏ ਬੁਲਾਰ ਨੇ ਆਪਣੇ ਨੌਕਰ ਭੇਜ ਦਿੱਤੇ, ਜਾਓ ਜਾ ਕੇ ਦੇਖਣ, ਖੇਤੀ ਸਾਰੀ ਸਾਬਤ ਖੜੀ ਹੈ, ਇੱਕ ਪੱਠਾ ਵੀ ਨਹੀਂ ਖਾਧਾ। ਚੁਫੇਰੇ ਫਿਰ ਕੇ ਦੇਖਿਆ, ਕਿਤੇ ਪਸ਼ੂ ਦਾ ਖੋਜ ਵੀ ਨਜ਼ਰ ਨਹੀਂ ਆਇਆ। ਉਹ ਜ਼ਿਮੀਂਦਾਰ ਵੇਖ ਕੇ ਅਚਰਜ ਰਹਿ ਗਿਆ। ਪਿਆਦੇ ਮੁੜ ਆਏ, ਆਖਣ ਲੱਗੇ, ਰਾਏ ਜੀ ਖੇਤੀ ਤਾਂ ਸਾਰੀ ਸਾਬਤ ਖੜੀ ਆ, ਇੱਕ ਬੂਟਾ ਵੀ ਨਹੀਂ ਟੁੱਕਿਆ। ਰਾਏ ਬੁਲਾਰ ਨੇ ਖੇਤੀ ਵਾਲੇ ਨੂੰ ਵੀ ਝੂਠਾ ਕੀਤਾ। ਸ੍ਰੀ ਗੁਰੂ ਨਾਨਕ ਜੀ ਅਤੇ ਕਾਲੂ ਦੋਵੇਂ ਘਰ ਨੂੰ ਆ ਗਏ। ਸੰਮਤ ਪੰਦਰਾਂ ਸੌ ਪੈਂਤੀ ਵਿਸਾਖ ਵਦੀ ਵਿੱਚ ਸ੍ਰੀ ਗੁਰੂ ਨਾਨਕ ਜੀ ਗਊਆਂ ਮੱਝੀਆਂ ਚਾਰੀਆਂ। ਤਾਂ ਇੱਕ ਦਿਨ ਹੋਇਆ ਮੱਝੀ ਚਾਰਨ ਗਏ, ਜਦੋਂ ਦੁਪਹਿਰ ਹੋਈ ਆਨੰਦ ਪ੍ਰਸੰਦ ਹੋ ਕੇ ਇੱਕ ਦਰਖਤ ਦੇ ਹੇਠਾਂ ਬੈਠ ਗਏ। ਮੱਝਾਂ ਵੀ ਛਾਵੇਂ ਬਹਿ ਗਈਆਂ। ਨਾਨਕ ਜੀ ਚੁੰਨੀ ਹੇਠਾਂ ਵਿਛਾ ਕੇ ਸੌਂ ਗਏ। ਪਰਛਾਵਾਂ ਢਲ ਗਿਆ ਗੁਰੂ ਨਾਨਕ ਜੀ ਦੇ ਮੂੰਹ ਤੇ, ਧੁੱਪ ਆ ਗਈ, ਗਰਮੀ ਕਰਕੇ ਪਸੀਨਾ ਆ ਗਿਆ। ਸ਼ੇਸ਼ ਨਾਗ ਆਪਣਾ ਸੁਆਮੀ ਜਾਣ ਕੇ ਆਇਆ, ਸਫੈਦ ਰੰਗ ਦਾ ਸੀ।
ਫਨ ਪਸਾਰ ਕੇ ਮੂੰਹ ਤੇ ਛਾਇਆ ਕੀਤੀ, ਪਰ ਕਣਕ ਦੇ ਕੱਛ ਦੇ ਦਿਨ ਸੀ। ਰਾਏ ਬੁਲਾਰ ਕੱਛ ਕਰਦਾ ਕਰਦਾ ਉਸੇ ਰਸਤੇ ਆ ਗਿਆ। ਦੇਖੇ ਇੱਕ ਨੌਜਵਾਨ ਸੁੱਤਾ ਪਿਆ, ਸੱਪ ਕੋਲ ਬੈਠਾ, ਸਿਰ ਤੇ ਫਨ ਨਾਲ ਛਾਇਆ ਕੀਤੀ। ਰਾਏ ਬੁਲਾਰ ਦੇਖ ਕੇ ਖੜਾ ਹੋ ਗਿਆ। ਜੀ ਚ ਵਿਚਾਰਨ ਲੱਗਾ, ਭਾਈ ਇਹ ਜਵਾਨ ਜੇ ਤਾਂ ਜਿਉਂਦਾ ਫਿਰ ਤਾਂ ਕੋਈ ਔਲੀਆ ਅੰਬੀਆ, ਤੇ ਜੇਕਰ ਸੱਪ ਸਾਹ ਪੀ ਗਿਆ ਤਾਂ ਫਿਰ ਮਰ ਗਿਆ। ਇਹ ਵਿਚਾਰਦਾ ਪਿੱਛੋਂ ਆਦਮੀ ਆਏ। ਰਾਏ ਆਖਿਆ, ਇਹ ਜਵਾਨ ਵੇਖੋ ਕੌਣ ਹੈ ਆ ਜਿਹੜਾ ਸੁੱਤਾ ਪਿਆ। ਉਹ ਦੇਖਣ ਲੱਗੇ, ਆਂਦੇ ਦਾ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ। ਉਹਨਾਂ ਆਖਿਆ, ਰਾਏ ਜੀ, ਤੇਰੇ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਹੈ। ਜਾਂ ਉਹਨਾਂ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਜਗਾਇਆ ਤਾਂ ਗੁਰੂ ਨਾਨਕ ਸਾਹਿਬ ਜੀ ਉੱਠ ਬੈਠੇ। ਜਦੋਂ ਨੇੜੇ ਗਏ, ਸੱਪ ਗੁੰਮ ਹੋ ਗਿਆ। ਸਿਰ ਤੇ ਰਾਏ ਜੀ ਖੜਾ। ਨਾਨਕ ਜੀ ਹੱਥ ਜੋੜ ਕੇ ਸਲਾਮ ਕੀਤਾ। ਰਾਏ ਬੁਲਾਰ ਘੋੜੇ ਤੋਂ ਉਤਰ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਗਲ ਨਾਲ ਲਾਇਆ, ਮੱਥਾ ਚੁੰਮਿਆ, ਹੱਥ ਜੋੜ ਕੇ ਬੰਦਗੀ ਆਖੀ, ਬਹੁਤ ਅਦਬ ਕੀਤਾ। ਸਾਰੇ ਲੋਕ ਹੈਰਾਨ ਹੋ ਗਏ। ਆਖਣ ਲੱਗੇ, ਭਾਈ ਇਸ ਜਵਾਨ ਉੱਤੇ ਰਾਏ ਦੀ ਬਹੁਤ ਮਿਹਰਬਾਨੀ ਹੈ। ਫਿਰ ਰਾਏ ਘਰ ਆਇਆ, ਕਾਲੂ ਨੂੰ ਸਦਵਾਇਆ। ਕਾਲੂ ਆਇਆ। ਰਾਏ ਨੇ ਕਾਲੂ ਨੂੰ ਆਖਿਆ, ਕਾਲੂ, ਤੇਰਾ ਇਹ ਨਾਨਕ ਪੁੱਤਰ ਇਸ ਤਾਈਂ ਪੁੱਤਰ ਕਰਕੇ ਨਾ ਜਾਣੀਂ, ਇਹ ਕੋਈ ਪਰਮੇਸ਼ਰ ਦਾ ਭਗਤ ਹੈ। ਕਾਲੂ, ਨਾਨਕ ਤਾਈਂ ਕਦੀ ਝਿੜਕੀਂ ਨਾ, ਕੌੜਾ ਵੀ ਨਾ ਬੋਲੀਂ, ਕਦੀ ਇਹ ਪੁੱਤਰ ਦਾ ਮੂੰਹ ਨਾ ਫਟਕਾਰੀਂ। ਇਹ ਮਹਾਂਪੁਰਖ ਹੈ, ਇਹਦਾ ਸਦਕਾ ਮੇਰਾ ਸ਼ਹਿਰ ਵਸਦਾ, ਮੈਂ ਇਹਦੇ ਸਦਕਾ ਨਿਹਾਲ ਹੋਇਆ। ਕਾਲੂ, ਤੂੰ ਵੀ ਨਿਹਾਲ ਹੈ ਜੋ ਜਿਹਦੇ ਘਰ ਐਸਾ ਪੁੱਤਰ ਪੈਦਾ ਹੋਇਆ। ਕਾਲੂ ਆਖਿਆ, ਭਲਾ ਰਾਏ ਜੀ, ਵੱਡਾ ਹੋਵੇਗਾ ਤਾਂ ਜਾਣਾਂਗੇ, ਹੁਣ ਤਾਂ ਕੰਮਕਾਰ ਕੋਈ ਨਹੀਂ ਕਰਦਾ, ਜੋ ਕੁਝ ਵਸਤੂ ਘਰੋਂ ਲੈ ਜਾਂਦਾ।
ਬਾਹਰ ਸੁੱਟ ਦਿੰਦਾ। ਇਹ ਬਾਤ ਕਹਿ ਕੇ ਕਾਲੂ ਆਪਣੇ ਘਰ ਨੂੰ ਆਇਆ। ਇੱਕ ਦਿਨ ਨਾਨਕ ਜੀ ਫੇਰ ਮੱਝੀਂ ਚਾਰਨ ਗਏ, ਬਾਹਰ ਜਾ ਕੇ ਸੌਂ ਗਏ। ਦੁਪਹਿਰ ਹੋਈ, ਸਾਰੇ ਦਰਖਤਾਂ ਦੇ ਪਰਛਾਵੇਂ ਢਲ ਗਏ। ਜਿੱਥੇ ਨਾਨਕ ਜੀ ਸੁੱਤੇ ਉਹਦਾ ਪਰਛਾਵਾਂ ਨਹੀਂ ਢਲਿਆ। ਇਹ ਵੇਖ ਕੇ ਰਾਏ ਹੱਥ ਜੋੜ ਕੇ ਮੱਥਾ ਟੇਕ ਕੇ ਚਲਿਆ ਗਿਆ। ਲੋਕਾਂ ਨੂੰ ਆਖਣ ਲੱਗਾ, ਭਾਈ ਇਹ ਕਾਲੂ ਦਾ ਪੁੱਤਰ ਨਾਨਕ ਕੋਈ ਮਹਾਂਪੁਰਖ ਹੈ, ਦੇਖੋ ਇਹਦੀਆਂ ਸਾਰੀਆਂ ਬਾਤਾਂ ਅਚਰਜ ਨੇ। ਅੱਗੇ ਖੇਤੀ ਦੀ ਬਾਤ ਹੋਈ, ਪਿੱਛੋਂ ਸੱਪ ਦੀ ਹੋਈ, ਹੁਣ ਪਰਛਾਵਾਂ ਖੜੋ ਰਿਹਾ। ਰਾਏ ਬੁਲਾਰ ਉਸਤਤ ਕਰਦਾ ਆਪਣੇ ਘਰ ਨੂੰ ਗਿਆ। ਗੁਰੂ ਜੀ ਦੀ ਉਹੀ ਚਾਲੀ, ਪਿਤਾ ਆਖੇ ਪੁੱਤਰ ਲੋਕਾਂ ਦੇ ਉਲਾਂਭਿਆਂ ਮੈਨੂੰ ਪਰੇਸ਼ਾਨ ਕੀਤਾ, ਤੂੰ ਕੁਝ ਸਮਝ। ਤਾਂ ਗੁਰੂ ਜੀ ਆਖਿਆ, ਭਲਾ ਪਿਤਾ ਜੀ, ਜੋ ਆਖੋਗੇ ਸੋ ਕਰਾਂਗਾ। ਗੁਰੂ ਨਾਨਕ ਸਾਹਿਬ ਜੀ ਦੀ ਉਹ ਚਾਲ, ਬੋਲਣ ਕਿਸੇ ਨਾਲ ਨਾ, ਲੰਮੇ ਹੀ ਪੈ ਰਹਿਣ। ਸਾਰਾ ਪਰਿਵਾਰ ਬੇਦੀਆਂ ਦਾ ਬੜਾ ਦਲਗੀਰ ਹੋ ਗਿਆ। ਲੋਕ ਆਖਣ ਲੱਗੇ, ਨਾਨਕ ਜੀ ਤਾਂ ਕਮਲਾ ਹੋਇਆ। ਗੁਰੂ ਜੀ ਦੀ ਮਾਤਾ ਨਾਨਕ ਜੀ ਪਾਸ ਆ ਕੇ ਆਖਣ ਲੱਗੀ, ਹੇ ਬੇਟਾ, ਤੈਨੂੰ ਲੰਮੇ ਪਏ ਰਹਿਣਾ ਕਿਵੇਂ ਬਣਦਾ, ਹੁਣ ਜਵਾਨ ਉਮਰ ਹੋਇਆ, ਕੁਝ ਤੈਨੂੰ ਕੰਮ ਕਰਨਾ ਚਾਹੀਦਾ। ਕਿਰਤ ਕੀਤਿਆਂ ਜੱਗ ਸੋਭਾ ਕਰਦਾ, ਨਿਤ ਦੀਆਂ ਕਮਲੀਆਂ ਗੱਲਾਂ ਛੱਡ ਦੇ। ਸਾਨੂੰ ਲੋਕ ਇਹੋ ਕਹਿੰਦੇ ਨੇ ਜੋ ਕਾਲੂ ਦਾ ਪੁੱਤਰ ਮਖੱਟੂ ਪੈਦਾ ਹੋਇਆ। ਇਹੋ ਜਿਹੀਆਂ ਗੱਲਾਂ ਸੁਣ ਕੇ ਸ਼ਰੀਕਾਂ ਦੀਆਂ ਸਾਨੂੰ ਬੜੀਆਂ ਬੁਰੀਆਂ ਲੱਗਦੀਆਂ। ਇਹ ਗੱਲਾਂ ਮਾਤਾ ਜੀ ਨੇ ਆਖੀਆਂ ਤਾਂ ਗੁਰੂ ਜੀ ਦੇ ਦਿਲ ਨੂੰ ਕੋਈ ਨਾ ਲੱਗੀ। ਗੁਰੂ ਜੀ ਲੰਮੇ ਪਏ ਰਹਿਣ, ਲੋਕ ਵੀ ਆ ਕੇ ਥੱਕ ਗਏ। ਤਦ ਗੁਰੂ ਜੀ ਬੋਲਣ ਕਿਸੇ ਨਾਲ ਨਾ। ਗੁਰੂ ਨਾਨਕ ਸਾਹਿਬ ਜੀ ਦੀ ਮਾਤਾ ਮਹਿਤੇ ਕਾਲੂ ਕੋਲ ਜਾ ਕੇ ਆਖਦੀ ਹੈ ਵੀ ਤੇਰੇ ਪੁੱਤਰ ਨੂੰ ਪਿਆ ਹੋਇਆ ਕਿੰਨੇ ਦਿਨ ਬਤੀਤ ਹੋ ਗਏ ਨੇ, ਖਾਂਦਾ ਪੀਂਦਾ ਵੀ ਕੁਝ ਨਹੀਂ। ਕਾਲੂ ਜੀ ਵੀ ਆ ਕੇ ਆਖਣ ਲੱਗਾ, ਏ ਬੇਟਾ, ਨਾਨਕ ਤੈਨੂੰ ਪਿਆ ਕਿਉਂ ਕਰ ਬਣਦੀ? ਕੁਝ ਖਾਓ, ਪੀਓ, ਪਹਿਨੋ, ਖੁਸ਼ੀ ਰਹਿਆ ਕਰੋ, ਔਰ ਕੁਝ ਖੇਤੀ ਪੱਕੀ ਦੀ ਵੀ ਖਬਰ ਲੈ ਕੇ ਆਇਆ ਕਰੋ, ਕੋਈ ਰੁਜ਼ਗਾਰ ਵੀ ਕੀਤਾ ਕਰੋ। ਬੇਟਾ ਜੀ, ਤੁਹਾਨੂੰ ਦੇਖ ਕੇ ਸਾਰਾ ਪਰਿਵਾਰ ਪਰੇਸ਼ਾਨ ਰਹਿੰਦਾ, ਦਲਗੀਰ ਰਹਿੰਦਾ। ਜੇ ਤੈਨੂੰ ਕੋਈ ਗੱਲ ਕਰਨੀ ਨਹੀਂ ਭਾਉਂਦੀ ਤਾਂ ਕੁਝ ਨਾ ਕਰਿਆ ਕਰ। ਅਸੀਂ ਤੈਨੂੰ ਇਹ ਆਖਦੇ ਹਾਂ, ਫਿਕਰਵਾਨ ਕਿਉਂ ਰਹਿੰਦਾ? ਪਰਚਾ ਰੁਜ਼ਗਾਰ ਦਾ ਕਰਨਾ ਬਹੁਤ ਭਲਾ ਹੈ। ਜਿਹੜੇ ਖੱਤਰੀਆਂ ਦੇ ਪੁੱਤਰਾਂ ਪਾਸ ਪੈਸੇ ਹੁੰਦੇ ਨੇ, ਕਿਆ ਉਹ ਕੰਮ ਨਹੀਂ ਕਰਦੇ? ਪਰ ਹੁਣ ਬੱਚਾ ਕਿਰਤ ਬਿਨ ਜੀਵਨ ਥੋੜਾ। ਸੁਣ ਬੇਟਾ, ਸਾਡੀ ਖੇਤੀ ਬਾਹਰ ਪੱਕੀ ਹੈ, ਜੇ ਤੂੰ ਵਿੱਚ ਜਾ ਕੇ ਖੜਾ ਹੋਵੇਂ, ਖੇਤੀ ਕਿਉਂ ਉਜੜੇ? ਸਭ ਕੋਈ ਸ਼ਰੀਕ ਆ ਤੇ ਦੇਖਣ ਵਾਲੇ ਆਖਣ ਜੋ ਵਾਹ ਵਾਹ ਭਾਈ ਕਾਲੂ ਦਾ ਪੁੱਤਰ ਭਲਾ ਹੋਇਆ। ਸੁਣ ਬੇਟਾ, ਲੋਕਾਂ ਦੀ ਬਾਤ ਹੈ, ਖੇਤੀ ਖਸਮਾਂ ਸੇਤੀ। ਫੇਰ ਗੁਰੂ ਨਾਨਕ ਜੀ ਬੋਲੇ, ਹੇ ਪਿਤਾ ਜੀ, ਹੁਣ ਅਸਾਂ ਨਵੇਕਲੀ ਖੇਤੀ ਵਾਹੀ ਹੈ, ਹਲ ਵਾਹਿਆ, ਅਦੇ ਸਾਡੀ ਜ਼ਮੀਨ ਵੱਤਰ ਆਈ ਹੈ, ਸੋ ਉਹ ਖੇਤੀ ਅਸੀਂ ਬਹੁਤ ਤਕੜੀ ਰੱਖਦੇ ਹਾਂ। ਸੁਣੋ ਪਿਤਾ ਜੀ, ਅਸੀਂ ਆਪਣੀ ਖੇਤੀ ਦੀ ਸੰਭਾਲ ਰੱਖਦੇ ਹਾਂ, ਪਰਾਈ ਖੇਤੀ ਦੀ ਸਾਰ ਕਿਆ ਜਾਣੀਏ। ਤਾਂ ਇਹ ਸੁਣ ਕੇ ਕਾਲੂ ਹੈਰਾਨ ਹੋ ਗਿਆ, ਹੈਰਾਨ ਹੋ ਗਿਆ ਤੇ ਆਖਣ ਲੱਗਾ, ਦੇਖੋ ਲੋਕੋ, ਇਹ ਕੀ ਆਖਦਾ। ਫਿਰ ਕਾਲੂ ਨੇ ਆਖਿਆ, ਹੇ ਨਾਨਕ ਜੀ, ਤੂੰ ਨਵੇਕਲੀ ਖੇਤੀ ਕਦੋਂ ਦੀ ਵਾਹੀ? ਔਰ ਜੇਕਰ ਤੇਰੀ ਖੁਸ਼ੀ ਆਵੇਗੀ, ਅਗਲੀ ਫਸਲ ਤੈਨੂੰ ਨਵੇਕਲੀ ਖੇਤੀ ਵਾਹ ਦਿਆਂਗਾ, ਤੈਨੂੰ ਵੱਖਰਾ ਕਰ ਦਿਆਂਗਾ, ਪੈਲੀ ਵੰਡ ਕੇ ਦੇ ਦਿਆਂਗਾ, ਵੇਖਾਂਗਾ ਕਿਵੇਂ ਪਕਾ ਕੇ ਖਾਵੇਂਗਾ। ਗੁਰੂ ਜੀ ਆਂਦੇ, ਪਿਤਾ ਜੀ, ਅਸੀਂ ਤਾਂ ਹੁਣੇ ਹੀ ਵੱਖਰੀ ਖੇਤੀ ਵਾਹੀ ਹੈ, ਉਹ ਭਲੀ ਜੰਮੀ ਹੈ, ਉੱਗਰੀ ਵੀ ਵਧੀਆ। ਫੇਰ ਕਾਲੂ ਆਖਿਆ, ਪੁੱਤਰ, ਅਸਾਂ ਤੇਰੀ ਖੇਤੀ ਵੇਖੀ ਨਹੀਂ। ਗੁਰੂ ਨਾਨਕ ਸਾਹਿਬ ਜੀ ਆਂਦੇ, ਹੇ ਪਿਤਾ ਜੀ, ਅਸਾਂ ਹੁਣ ਵਾਹੀ ਹੈ ਜਿਹੜੀ ਖੇਤੀ, ਸੋ ਤੁਸੀਂ ਆਪੇ ਹੀ ਦੇਖੋਗੇ, ਸੁਣੋਗੇ। ਫੇਰ ਗੁਰੂ ਜੀ ਨੇ ਇੱਕ ਸ਼ਬਦ ਰਾਗ ਸੋਰਠ ਵਿੱਚ ਆਖਿਆ, ਰਾਗ ਸੋਰਠ ਮਹੱਲਾ ਪਹਿਲਾ, ਘਰ ਪਹਿਲਾ।
ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਕਰ ਪਾਗਠ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਏ। ਕਾਲੂ ਆਖਿਆ, ਹੇ ਨਾਨਕ ਜੀ, ਮੈਨੂੰ ਇਹਦਾ ਅਰਥ ਸਮਝਾਓ। ਤਾਂ ਬਾਬੇ ਨਾਨਕ ਜੀ ਆਖਿਆ, ਹੇ ਪਿਤਾ ਜੀ, ਇਹ ਜਿਹੜਾ ਮਨ ਹੈ, ਇਹਨੂੰ ਮੈਂ ਸਾਧ ਸੰਗਤ ਦੀ ਟਹਿਲ ਵਿੱਚ ਲਾਇਆ, ਜੋ ਹਾਲੀ ਕੀਤਾ ਤੇ ਤਨ ਰੂਪੀ ਖੇਤ ਵਿੱਚ ਭਲੀਆਂ ਕਰਨੀਆਂ ਦੀ ਕਿਰਸਾਣੀ ਕਿਆ ਵਾਹੀ ਕੀਤੀ ਹੈ, ਸਾਧੂਆਂ ਦਾ ਸੰਗ ਜੋ ਕਰਨਾ ਉਹ ਪਾਣੀ ਦਿੱਤਾ, ਪਰਮੇਸ਼ਰ ਦਾ ਨਾਮ ਜਪਣਾ ਉਹ ਬੀਜ ਪਾਇਆ, ਸੰਤੋਖ ਕਰਨਾ ਇਹ ਸੁਹਾਗਾ ਦਿੱਤਾ, ਭਲਿਆਂ ਕਰਮਾਂ ਨਾਲ ਭਾਉ ਕਰਨਾ ਇਹ ਪੈਲੀ ਜੰਮੀ ਹੈ ਸੋਈ ਘਰ ਭਗਵਾਨ, ਜਿਸ ਘਰ ਵਿੱਚ ਐਸੀ ਪੈਲੀ ਦੀ ਆਮਦਨੀ ਆਈ। ਬਾਬਾ ਹੋਰ ਜੋ ਮਾਇਆ ਦੀ ਰਚਨਾ ਉਹ ਧਰੋ ਹੈ ਤੇ ਪਰਮੇਸ਼ਰ ਦੇ ਪਾਸਿਓਂ ਮਾਇਆ ਭੁਲਾਉਂਦੀ, ਨਾਲ ਵੀ ਨਹੀਂ ਜਾਂਦੀ। ਕਾਲੂ ਨੇ ਆਖਿਆ, ਬੱਚਾ ਖੇਤੀ ਨਹੀਂ ਕਰਦਾ, ਤੈਨੂੰ ਹੱਟੀ ਬਣਾ ਦਈਏ, ਅਸਾਂ ਖੱਤਰੀਆਂ ਦੀ ਖੇਤੀ ਹੱਟੀ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਦੂਜੀ ਪੌੜੀ ਆਖੀ, ਹਾਨ ਹਟ ਕਰ ਆਰਜਾ, ਸਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ, ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਹੇ ਪਿਤਾ ਜੀ, ਅਸੀਂ ਇਹ ਹੱਟੀ ਕੱਢੀ ਹੈ ਮਨੁੱਖ ਦੇ ਮਨੁੱਖ ਦੇਹ ਦੀ ਜੋ ਆਰਬਲ ਉਹ ਅਸਾਂ ਹੱਟੀ ਕੀਤੀ ਹੈ, ਸੁਰਤ ਦੀਆਂ ਬਿਰਤੀਆਂ ਨੂੰ ਪਾਪਾਂ ਤੋਂ ਹਟਾ ਕੇ ਪਵਿੱਤਰ ਕੀਤਾ, ਸੋਈ ਅਸਾਂ ਭਾਂਡਸਾਲ ਕੀਤੀ। ਸਤਨਾਮ ਪਰਮੇਸ਼ਰ ਦਾ ਜੋ ਹਰ ਵੇਲੇ ਯਾਦ ਰੱਖਣਾ, ਸੋਨਾ ਭਾਂਡਿਆਂ ਵਿੱਚ ਵਸਤੂਆਂ ਪਾਈਆਂ ਨੇ, ਸੰਤਾਂ ਨਾਲ ਜਿਹੜਾ ਮੇਲ ਮਿਲਾਪ ਕਰਨਾ ਉਹ ਵਪਾਰ ਕਰਕੇ ਗਿਆਨ ਰੂਪੀ ਲਾਹਾ ਖੱਟਿਆ। ਫੇਰ ਕਾਲੂ ਨੇ ਆਖਿਆ, ਨਾਨਕ ਜੀ, ਹੱਟੀ ਨਹੀਂ ਕਰਦਾ, ਤੇਰਾ ਮਨ ਫਿਰਨ ਤੇ ਹੈ, ਵਪਾਰ ਕਰਿਆ ਕਰ, ਘੋੜਿਆਂ ਦਾ ਵਪਾਰ ਕਰ, ਸੌਦਾਗਰੀ ਕਰ। ਬਾਬੇ ਨਾਨਕ ਜੀ ਆਖਿਆ, ਪਿਤਾ ਜੀ ਅਸਾਂ ਸੌਦਾਗਰੀ ਵੀ ਕੀਤੀ ਆ। ਬਾਬਾ ਜੀ ਨੇ ਤੀਜੀ ਪੌੜੀ ਆਖੀ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ ਮਤ ਮਨ ਜਾਣੈ ਕੱਲ, ਨਿਰੰਕਾਰ ਕੈ ਦੇਸ ਜਾਏ ਤਾਂ ਸੁਖ ਲਹੈ ਮਹੱਲ। ਇਹਦਾ ਪਰਮਾਰਥ ਮਹਾਰਾਜ ਆਂਦੇ, ਹੇ ਪਿਤਾ ਜੀ, ਸ਼ਾਸਤਰਾਂ ਨੂੰ ਸਰਵਣ ਕਰਨਾ ਅਤੇ ਉਹਨਾਂ ਨੂੰ ਮਨ ਵਿੱਚ ਧਾਰਨਾ, ਇਹ ਤਾਂ ਅਸਾਂ ਸੌਦਾਗਰੀ ਕੀਤੀ, ਇਹ ਵਪਾਰ ਕੀਤਾ। ਜਿਹੜਾ ਸੱਚ ਬੋਲਣਾ ਉਹ ਅਸਾਂ ਘੋੜੇ ਕੀਤੇ ਤੇ ਬੁਰੇ ਕਰਮਾਂ ਦਾ ਤਿਆਗ, ਭਲੇ ਕਰਮਾਂ ਦਾ ਗ੍ਰਹਿਣ ਕਰਨਾ, ਇਹ ਖਰਚ ਬੰਨਿਆ। ਔਰ ਮਨ ਵਿੱਚ ਦ੍ਰਿੜਤਾ ਜੋ ਹੈ ਪਰਮੇਸ਼ਰ ਜੀ ਹਾਜ਼ਰਾ ਹਜ਼ੂਰ ਸਾਡੇ ਅੰਗ ਸੰਗ, ਤਿਸ ਭਗਵੰਤ ਦੀ ਕਿਰਪਾ ਕਰਕੇ ਨਿਰੰਕਾਰ ਕੇ ਦੇਸ਼ ਮੈਂ ਜਾ ਪ੍ਰਾਪਤ ਹੋਏ ਹਾਂ। ਤਿਸ ਨਿਰੰਕਾਰ ਕੇ ਮਹੱਲੇ ਵਿੱਚ ਕਿਆ ਅਸਥਾਨ ਵਿੱਚ ਜਾ ਪਹੁੰਚੇ ਹਾਂ। ਇਹ ਵੱਡਾ ਨਫਾ ਨਫਾ ਸਾਨੂੰ ਪ੍ਰਾਪਤ ਹੋਇਆ। ਆਨੰਦ ਮੇ ਮਗਨ। ਤਾਂ ਕਾਲੂ ਇਹ ਸੁਣ ਕੇ ਆਖਿਆ, ਨਾਨਕ ਜੀ, ਜੋ ਸਾਡੇ ਕੰਮ ਕਾਜ ਤੋਂ ਤੂੰ ਰਹਿ ਚੁੱਕਿਆ, ਪਰ ਘਰ ਚੱਲ, ਚੱਲ ਕੇ ਬੈਠ, ਅਸਾਂ ਤੇਰਾ ਖਟਣਾ ਛੱਡਿਆ ਤੇ ਤੇਰੀ ਉਦਾਸੀ ਵੇਖ ਕੇ ਸ਼ਰੀਕ ਕਹਿੰਦੇ ਕਾਲੂ ਦਾ ਪੁੱਤਰ ਮਖੱਟੂ ਹੈ, ਜਦੋਂ ਫਕੀਰ ਹੋ ਕੇ ਘਰੋਂ ਨਿਕਲ ਗਿਆ, ਲੋਕ ਆਖਣਗੇ ਕਾਲੂ ਦਾ ਪੁੱਤਰ ਮਖੱਟੂ ਸੀ, ਫਕੀਰ ਹੋ ਕੇ ਨਿਕਲ ਗਿਆ। ਇਸ ਬਾਤ ਮੈਂ ਬੱਚਾ ਸਾਨੂੰ ਬੜੀ ਹਾਨੀ ਆਵੇਗੀ। ਸੁਣ ਬੇਟਾ, ਜੇ ਕੁਝ ਹੋਰ ਨਹੀਂ ਕਰ ਸਕਦਾ, ਕਿਸੇ ਦੀ ਨੌਕਰੀ ਕਰ, ਤੈਨੂੰ ਕਿਤੇ ਨੌਕਰੀ ਦਵਾ ਦਿੰਨੇ ਆ। ਤਾਂ ਗੁਰੂ ਜੀ ਚੌਥੀ ਪੌੜੀ ਆਖੀ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਵਧੀਆ ਕਰ ਧਾਵਣੀ, ਤਾ ਕੋ ਆਖੈ ਧੰਨ, ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ। ਇਹਦਾ ਪਰਮਾਰਥ ਮਹਾਰਾਜ ਆਂਦੇ, ਸੁਣੋ ਪਿਤਾ ਜੀ, ਅਸਾਂ ਜਿਹੜੀ ਨੌਕਰੀ ਕੀਤੀ ਆ ਨਾ ਪਰਮੇਸ਼ਰ ਵਿਖੇ ਜੋ ਚਿੱਤ ਲਾਇਆ, ਅਸਾਂ ਨੇ ਮਨ ਸਾਹੀ ਮਨ ਸਹੀ ਚਾਕਰੀ ਕੀਤੀ ਅਤੇ ਪਰਮੇਸ਼ਰ ਦਾ ਨਾਮ ਮੰਨਣਾ ਇਹ ਅਸਾਂ ਕੰਮ ਕੀਤਾ।
ਔਰ ਬਦੀਆਂ ਨੂੰ ਬੰਨਣਾ ਕਿਆ, ਬਦੀਆਂ ਨੂੰ ਰੋਕਣਾ, ਇਹ ਅਸਾਂ ਧਾਮ ਨਹੀਂ ਕੀਤੀ। ਸਭ ਕੋਈ ਧੰਨ ਧੰਨ ਕਹਿੰਦਾ। ਹੇ ਨਿਰੰਕਾਰ ਦੀ ਕਿਰਪਾ ਹੋਈ, ਹੇ ਸਾਹਿਬ ਕਿਰਪਾ ਦ੍ਰਿਸ਼ਟੀ ਕਰਕੇ ਦੇਖੋ, ਤਦ ਚੌ ਚੌਗਣ ਵੰਨ ਕਿਆ ਚਾਰ ਗੁਣਾ ਰੰਗ ਚੜ੍ਹਦਾ। ਜਿਨ੍ਹਾਂ ਉੱਪਰ ਗੁਰੂਆਂ ਦੀ ਸੰਤਾਂ ਦੀ ਕਿਰਪਾ ਦ੍ਰਿਸ਼ਟੀ ਹੋਈ, ਤਿੰਨਾਂ ਦੇ ਹਿਰਦੇ ਰੂਪ ਆਕਾਸ਼ ਮੈਂ ਗਿਆਨ ਰੂਪੀ ਚੰਦਰਮਾ ਚੜ੍ਹਦਾ। ਉਹ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚੇ ਨੇ।